ਦੋਸਤੋ, ਪੰਜਾਬ ਸਰਕਾਰ ਦੇ ਵੱਲੋਂ ਨਵੀਆਂ ਪੋਸਟਾਂ ਕੱਢੀਆਂ ਗਈਆਂ ਨੇ। ਚਾਹੇ ਬੇਸ਼ੱਕ ਤੁਸੀਂ ਅਨਪੜ੍ਹ ਹੋ ਜਾਂ 8ਵੀਂ ਪਾਸ ਹੋ, 10ਵੀਂ ਪਾਸ ਹੋ, 12ਵੀਂ ਪਾਸ ਹੋ, ਹਰ ਇੱਕ ਤਰੀਕੇ ਦੀਆਂ ਇੱਥੇ ਪੋਸਟਾਂ ਕੱਢੀਆਂ ਗਈਆਂ ਨੇ। ਤਾਂ ਦੋਸਤੋ, ਪੂਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ ਕਿਉਂਕਿ ਟਾਈਮ ਥੋੜਾ ਹੈ ਅਪਲਾਈ ਕਰਨ ਦੇ ਵਾਸਤੇ। ਆਫਲਾਈਨ ਅਪਲਾਈ ਹੋਣਾ ਹੈ, ਤਾਂ ਪੂਰਾ ਪ੍ਰੋਸੀਜਰ ਜਾਣ ਲਿਓ ਅਪਲਾਈ ਕਰਨ ਤੋਂ ਪਹਿਲਾਂ, ਤਾਂ ਕਿ ਕੋਈ ਕਿਸੇ ਤਰ੍ਹਾਂ ਦੀ ਗਲਤੀ ਨਾ ਹੋ ਸਕੇ। ਔਰ ਹਾਂ, ਅੱਗੇ ਵਧਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਆਪਾਂ ਜੌਬ ਦੇ ਨਾਲ ਰਿਲੇਟਡ ਹਰ ਇੱਕ ਵੀਡੀਓ ਸਭ ਤੋਂ ਪਹਿਲਾਂ ਆਪਣੇ ਹੀ ਇਸ ਚੈਨਲ ਦੇ ਉੱਪਰ ਪਾ ਦਿੰਦੇ ਹਾਂ। ਆਓ ਹੁਣ ਜਾਣਦੇ ਹਾਂ ਇਸ ਨਵੀਂ ਭਰਤੀ ਦੀ ਡਿਟੇਲ ਦੇ ਬਾਰੇ।
ਹਾਂਜੀ ਦੋਸਤੋ, ਪੰਜਾਬ ਦੇ ਵਿੱਚ ਜਿਹੜੀਆਂ ਨਵੀਆਂ ਪੋਸਟਾਂ ਨਿਕਲੀਆਂ ਨੇ, ਉਹਦਾ ਆਫੀਸ਼ੀਅਲ ਨੋਟੀਫਿਕੇਸ਼ਨ ਤੁਹਾਡੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਨੇ, ਐਮਆਈਐਸ ਫਾਈਨਾਂਸ ਐਸਟੈਬਲਿਸ਼ਮੈਂਟ ਦੀਆਂ, ਕੰਪਿਊਟਰ ਆਪਰੇਟਰ ਦੀਆਂ, ਪੇਮੈਂਟ ਕਲੈਕਟਰ ਦੀਆਂ, ਸੈਨੀਟਰੀ ਸੁਪਰਵਾਈਜ਼ਰ ਦੀਆਂ, ਜੇਸੀਬੀ ਆਪਰੇਟਰ, ਜੇਸੀਬੀ ਹੈਲਪਰ, ਉਸ ਤੋਂ ਇਲਾਵਾ tipper supervisor, tipper driver, labour ਦੀ ਜ਼ਰੂਰਤ ਹੈ ਟਿੱਪਰਾਂ ਦੇ ਵਾਸਤੇ, ਤੇ ਉਸ ਤੋਂ ਬਾਅਦ ਐਮਆਰਐਫ ਸ਼ੈੱਡ ਤੇ ਪਿਟਸ ਵਾਸਤੇ ਤੇ ਸਵੀਪਿੰਗ ਵਾਸਤੇ ਮੇਨ ਰੋਡ ਸਵੀਪਿੰਗ ਦੀਆਂ ਪੋਸਟਾਂ ਨੇ, ਤੇ ਫੋਰ ਟਰੈਕਟਰ ਟਰਾਲੀਜ਼ ਦੇ ਵਾਸਤੇ ਵੀ ਜੌਬ ਨਿਕਲੀ ਆ, ਤੇ ਨਾਲ ਦੀ ਨਾਲ ਈਵਨਿੰਗ ਔਰ ਨਾਈਟ ਸਵੀਪਿੰਗ ਹੈ ਕਮਰਸ਼ੀਅਲ ਏਰੀਆ ਦੇ ਵਿੱਚ, ਤੇ ਲੇਬਰ ਫॉर ਰੈਜ਼ੀਡੈਂਸ਼ੀਅਲ ਏਰੀਆ, ਯਾਨੀ ਕਿ ਕਈ ਤਰ੍ਹਾਂ ਦੀਆਂ ਤੇ ਪੋਸਟਾਂ ਨੇ। ਤੇ ਨਾਲ ਦੀ ਨਾਲ ਹੁਣ ਆਪਾਂ ਜੇ ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਐਮਆਈਐਸ ਫਾਈਨਾਂਸ ਐਸਟੈਬਲਿਸ਼ਮੈਂਟ ਵਾਸਤੇ ਐਮਬੀਏ ਚਾਹੀਦੀ ਆ। ਕੰਪਿਊਟਰ ਆਪਰੇਟਰ ਦੇ ਵਾਸਤੇ ਗ੍ਰੈਜੂਏਸ਼ਨ ਚਾਹੀਦੀ। ਤੁਸੀਂ ਬੀਏ ਕੀਤੀ ਹੈ, ਬੀਐਸਸੀ ਕੀਤੀ ਹੈ, ਕੁਝ ਵੀ ਤੁਸੀਂ ਕੀਤਾ ਹੋਇਆ ਤਾਂ ਤੁਸੀਂ ਜਿਹੜਾ ਹੈ ਇਸ ਪੋਸਟ ਦੇ ਵਾਸਤੇ ਅਪਲਾਈ ਕਰ ਸਕਦੇ ਹੋ। ਤੇ ਪੇਮੈਂਟ ਕਲੈਕਟਰ ਦੇ ਵਾਸਤੇ ਜਿਹੜਾ ਤੁਹਾਡੀ ਪਲੱਸ 2 ਪਾਸ ਚਾਹੀਦੀ ਹੈ, 10 ਪਲੱਸ 2 ਤੁਹਾਡੀ ਇੱਥੇ ਹੋਣੀ ਚਾਹੀਦੀ ਹੈਗੀ। ਤੇ ਆਫਟਰ that sanitary supervisor ਦੇ ਵਾਸਤੇ ਵੀ ਜਿਹੜੀ ਹੈ ਉਹ ਪਲੱਸ 2 ਤੁਹਾਡੀ ਪਾਸ ਹੋਣੀ ਚਾਹੀਦੀ ਆ ਤੇ ਪੰਜਾਬੀ ਦੇ ਨਾਲ ਪਾਸ ਹੋਵੇ। ਜੇਸੀਬੀ ਆਪਰੇਟਰ ਦੀ ਨੈਕਸਟ ਪੋਸਟ ਹੈ। ਜੇਸੀਬੀ ਆਪਰੇਟਰ ਦੇ ਵਾਸਤੇ ਤੁਹਾਡੇ ਕੋਲੇ ਜਿਹੜਾ ਹੈਗਾ ਉਹ ਵੈਲਿਡ ਲਾਇਸੈਂਸ ਹੋਣਾ ਜਿਹੜਾ ਹੈ ਉਹ ਜ਼ਰੂਰੀ ਹੈ। ਤੇ ਜੇਸੀਬੀ ਹੈਲਪਰ ਦੇ ਵਾਸਤੇ ਸਿਰਫ ਤੁਸੀਂ 10th ਪਾਸ ਹੈਗੇ ਹੋ ਤਾਂ ਵੀ ਚੱਲ ਜਾਏਗਾ। 10th ਪਾਸ ਵਾਲੇ ਵਿਅਕਤੀ ਵੀ ਇੱਥੇ ਜਿਹੜਾ ਹੈ ਉਹ ਅਪਲਾਈ ਕਰ ਸਕਦੇ ਨੇ। ਤੇ ਹੁਣ ਜੇ ਗੱਲ ਕਰੀਏ ਟਿੱਪਰ ਸੁਪਰਵਾਈਜ਼ਰ ਦੀ, ਇੱਥੇ ਪਲੱਸ 2 ਪਾਸ ਤੁਸੀਂ ਹੋਣੇ ਚਾਹੀਦੇ ਹੋ ਪੰਜਾਬੀ ਦੇ ਵਿੱਚ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਟਿੱਪਰ ਡਰਾਈਵਰ ਦੀਆਂ ਪੋਸਟਾਂ ਨੇ, 10th ਪਾਸ ਹੋਣੇ ਚਾਹੀਦੇ ਹੋ ਤੇ ਤੁਹਾਡੇ ਕੋਲੇ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਹੈ। ਲੇਬਰ ਹੈ ਟਿੱਪਰਸ ਦੇ ਵਾਸਤੇ, ਇਹਨਾਂ ਨੂੰ ਕੀ ਹੈ, must able to read and write Punjabi ਪੜ੍ਹਨੀ ਤੇ ਲਿਖਣੀ ਆਣੀ ਚਾਹੀਦੀ ਹੈ। 35 35 ਪੋਸਟਾਂ ਨੇ ਟਿੱਪਰ ਡਰਾਈਵਰ ਦੀਆਂ ਤੇ ਟਿੱਪਰ ਦੀ ਲੇਬਰ ਦੀਆਂ। ਲੇਬਰ ਐਮਆਰਐਫ ਸ਼ੈੱਡ ਤੇ ਪਿਟਸ ਵਾਸਤੇ 15 ਪੋਸਟਾਂ ਨੇ। ਇੱਥੇ ਜਿਹੜੀ ਆ ਤੁਹਾਨੂੰ ਪੰਜਾਬੀ ਪੜ੍ਹਨੀ ਤੇ ਲਿਖਣੀ ਆਉਣੀ ਚਾਹੀਦੀ ਆ, ਕੋਈ ਕੁਆਲੀਫਿਕੇਸ਼ਨ ਦੀ ਲੋੜ ਨਹੀਂ ਹੈ। ਮੇਨ ਰੋਡ ਸਵੀਪਿੰਗ ਵਾਸਤੇ ਵੀ 35 ਪੋਸਟਾਂ ਨੇ, ਇੱਥੇ ਪੰਜਾਬੀ ਪੜ੍ਹਨੀ ਲਿਖਣੀ ਆਉਣੀ ਚਾਹੀਦੀ ਹੈ। ਲੇਬਰ ਜਿਹੜੀ ਆ ਉਹ ਟਰੈਕਟਰ ਟਰਾਲੀਜ਼ ਵਾਸਤੇ ਚਾਹੀਦੀ ਆ, ਇੱਥੇ ਵੀ ਤੁਹਾਨੂੰ ਪੰਜਾਬੀ ਲਿਖਣੀ ਤੇ ਪੜ੍ਹਨੀ ਆਉਣੀ ਚਾਹੀਦੀ ਆ। ਲੇਬਰ ਈਵਨਿੰਗ ਔਰ ਨਾਈਟ ਸਵੀਪਿੰਗ ਵਾਸਤੇ ਕਮਰਸ਼ੀਅਲ ਏਰੀਆ 'ਚ 20 ਬੰਦੇ ਚਾਹੀਦੇ ਨੇ, ਇੱਥੇ ਵੀ ਪੰਜਾਬੀ ਲਿਖਣੀ ਤੇ ਪੜ੍ਹਨੀ ਆਉਣੀ ਚਾਹੀਦੀ ਹੈ। ਤੇ ਲੇਬਰ ਫॉर ਰੈਜ਼ੀਡੈਂਸ਼ੀਅਲ ਏਰੀਆ, ਇੱਥੇ ਵੀ ਤੁਹਾਨੂੰ ਜਿਹੜਾ ਹੈ ਪੰਜਾਬੀ ਲਿਖਣੀ ਪੜ੍ਹਨੀ ਆਉਣੀ ਚਾਹੀਦੀ ਹੈ। ਇਹਦੀਆਂ 32 ਪੋਸਟਾਂ ਨੇ। ਤਾਂ ਜੇ ਹੁਣ ਆਪਾਂ ਗੱਲ ਕਰੀਏ ਸੈਲਰੀ ਦੀ, ਤਾਂ ਸੈਲਰੀ ਜਿਹੜੀ ਆ ਉਹ ਡੀਸੀ ਰੇਟਾਂ ਦੇ ਅਕੋਰਡਿੰਗ ਰਹਿਣ ਵਾਲੀ ਹੈ। ਤੁਸੀਂ ਇੱਥੇ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਤੇ ਜਿਹੜਾ ਹੈ ਅਪਲਾਈ ਕਰਨ ਦੀ ਲਾਸਟ ਡੇਟ, ਉਹ ਜ਼ਰੂਰ ਔਰ ਜ਼ਰੂਰ ਨੋਟ ਕਰ ਲਿਓ। ਤੁਸੀਂ ਅਪਲਾਈ ਜਿਹੜਾ ਹੈ ਉਹ ਕਰ ਸਕਦੇ ਹੋ 26/6 ਤੱਕ, ਯਾਨੀ ਕਿ 26 ਜੂਨ ਤੱਕ 3 ਵਜੇ ਤੱਕ ਆਪਾਂ ਆਫਲਾਈਨ ਅਪਲਾਈ ਕਰਨਾ ਹੈ। ਆਫਲਾਈਨ ਕਿਸ ਤਰ੍ਹਾਂ? ਇੱਕ ਫਾਰਮ ਹੈ, ਉਹ ਫਾਰਮ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਪਾਂ ਆਪਣੇ WhatsApp group ਦੇ ਵਿੱਚ ਵੀ ਪਾ ਦਿੱਤਾ ਹੈ ਤੇ WhatsApp group ਤੋਂ ਤੁਸੀਂ ਉਹਨੂੰ ਡਾਊਨਲੋਡ ਕਰਕੇ ਭੇਜ ਦੇਣਾ ਹੈ ਇਹਨਾਂ ਦੇ ਐਡਰੈਸ ਦੇ ਉੱਪਰ। ਇਹ ਫਾਰਮ ਹੈ ਜੀ, ਸਫਾਈ ਸੇਵਕ ਵੈਲਫੇਅਰ ਸੁਸਾਇਟੀ, ਦਫ਼ਤਰ ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ। ਠੀਕ ਹੈ ਜੀ। ਇਹ ਬਿਨੈਕਾਰ ਦਾ ਨਾਮ ਆ ਜਾਏਗਾ, ਪਤੀ ਜਾਂ ਪਿਤਾ ਦਾ ਨਾਮ, ਜਨਮ ਮਿਤੀ, ਫੋਟੋ ਲੱਗ ਜਾਏਗੀ, ਆਧਾਰ ਕਾਰਡ ਨੰਬਰ, ਮੋਬਾਈਲ ਨੰਬਰ, ਯੋਗਤਾ, ਜਾਤੀ, ਤਜਰਬਾ, ਡਰਾਈਵਿੰਗ ਲਾਇਸੈਂਸ ਨੰਬਰ ਜੇ ਡਰਾਈਵਿੰਗ ਦੀ ਪੋਸਟ ਦੇ ਵਾਸਤੇ ਅਪਲਾਈ ਕਰ ਰਹੇ ਹੋ, ਤੇ ਨਾਲ ਆਪਣੇ ਸਾਰੇ ਜਿਹੜੇ ਡਾਕੂਮੈਂਟਸ ਨੇ ਉਹ ਨੱਥੀ ਕਰ ਦੇਣੇ, ਜਿਵੇਂ ਕੋਈ ਐਕਸਪੀਰੀਅੰਸ ਸਰਟੀਫਿਕੇਟ ਹੈ, ਆਧਾਰ ਕਾਰਡ ਹੈ, ਰੈਜ਼ੀਡੈਂਸ਼ੀਅਲ ਪ੍ਰੂਫ ਹੈ, ਉਹ ਸਾਰਾ ਆਪਾਂ ਨੇ ਨਾਲ ਜੋੜ ਕੇ ਇਸ ਐਡਰੈਸ ਦੇ ਉੱਪਰ, ਸਫਾਈ ਸੇਵਕ ਵੈਲਫੇਅਰ ਸੁਸਾਇਟੀ, ਦਫ਼ਤਰ ਨਗਰ ਕੌਂਸਲ ਸ੍ਰੀ ਮੁਕਤਸਰ ਸਾਹਿਬ, ਇੱਥੇ ਜਿਹੜਾ ਹੈ ਉਹ ਆਪਾਂ ਨੇ ਪਹੁੰਚਾ ਦੇਣਾ ਹੈ। ਤੇ ਸਿਲੈਕਸ਼ਨ ਕਿਸ ਤਰੀਕੇ ਦੇ ਨਾਲ ਹੋਏਗੀ? ਸਿਲੈਕਸ਼ਨ ਜਿਹੜੀ ਹੈ, ਉਮਰ, ਪਹਿਲਾਂ ਉਮਰ ਦੀ ਗੱਲ ਕਰ ਲਈਏ, 18 ਤੋਂ 37 ਸਾਲ ਦੇ ਵਿੱਚ ਵਿੱਚ ਉਮਰ ਹੋਣੀ ਚਾਹੀਦੀ ਆ ਤੇ ਯੋਗਤਾ ਦੇ ਆਧਾਰ ਤੇ ਇਹ ਪੋਸਟਾਂ ਭਰੀਆਂ ਜਾਣਗੀਆਂ। ਤੇ ਜਿਹੜਾ ਰਿਜ਼ਲਟ ਹੋਏਗਾ ਉਹ ਇਸ ਵੈਬਸਾਈਟ ਦੇ ਉੱਪਰ mcmuktsar.in ਦੇ ਉੱਪਰ ਆ ਜਾਏਗਾ, ਜਾਂ ਫਿਰ ਤੁਸੀਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਨਗਰ ਕੌਂਸਲ ਦੇ ਵਿੱਚ ਕਮਰਾ ਨੰਬਰ 5 ਦੇ ਵਿੱਚ ਦੇਖ ਸਕਦੇ ਹੋ। ਉਹਦੀ ਵੀਡੀਓ ਵੀ ਆਪਾਂ ਪਾ ਦੇਵਾਂਗੇ। ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਨਾਲ ਦੀ ਨਾਲ ਬੈਲ ਆਈਕਨ ਬਟਨ ਵੀ ਦਬਾ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਹਾਂ, ਇਸ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਆਪਾਂ ਹਮੇਸ਼ਾ ਪਾਉਂਦੇ ਰਹਿੰਦੇ ਹਾਂ, ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤਾਂ ਕਿ ਸਾਡੀ ਅਗਲੀ ਨੌਕਰੀ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਬੜੀ ਜਲਦੀ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।